ਜੈ ਸ਼੍ਰੀ ਰਾਮ। ਜਿਸ ਤਰ੍ਹਾਂ ਆਪਾਂ ਪਹਿਲਾਂ ਸੇਲ ਲਾਈ ਸੀਗੀ, ਸੇਲ ਦੇ ਵਿੱਚ ਆਪਾਂ ਕੂਲਰ ਦੇ ਨਾਲ ਕਾਊਂਟਰ ਕੂਲਰ ਫ੍ਰੀ ਦਿੱਤਾ ਸੀਗਾ ਤੇ ਸੇਮ ਅੱਜ ਤੁਹਾਡੇ ਲਈ ਫੇਰ ਸੇਲ ਲਾ ਦਿੱਤੀ ਹੈ, 10,000 ਦੇ ਵਿੱਚ ਕੂਲਰ ਦੇ ਨਾਲ ਕਾਊਂਟਰ ਕੂਲਰ ਫ੍ਰੀ। ਇੱਕ ਵੱਡੀ ਆਫਰ ਤੁਹਾਡੇ ਲਈ ਲੈ ਕੇ ਆ ਰਿਹਾ ਬੈੱਡਾਂ ਦੇ ਉੱਤੇ, ਬੜਾ ਆਫਰ। ਬੈੱਡ ਤੁਹਾਨੂੰ ਮਿਲਣ ਜਾ ਰਹੇ ਆ, ਪਲਾਈ ਔਰ ਪੋਲਿਸ਼ ਬੈੱਡ ਸਿਰਫ ਔਰ ਸਿਰਫ 12,500 ਰੁਪਏ ਦੇ ਵਿੱਚ। ਬੋਰਡ ਦੇ ਰੇਟ ਔਰ ਪਲਾਈ ਦੇ ਰੇਟ ਮਾਰਕੀਟ ਦੇ ਵਿੱਚ ਪਤਾ ਕਰਕੇ ਆਇਓ, ਬੋਰਡ ਔਰ ਪਲਾਈ ਦਾ ਫਰਕ ਕੀ ਹੈ। Corner sofa set, market ਦੀ ਵੈਲਿਊ ਇਹਦੀ ਅੱਗੇ 2+2 ਦੀ 30-32,000 ਰੁਪਇਆ, ਸਾਡੇ ਕੋਲ ਸੈਟਅਪ ਤੁਹਾਨੂੰ ਕੰਪਲੀਟ ਮਿਲਣ ਜਾ ਰਿਹਾ ਹੈ 23,000 ਰੁਪਏ ਦੇ ਵਿੱਚ। 23,000 ਦੇ ਵਿੱਚ ਕੱਲਾ ਸੈਟਅਪ ਨਹੀਂ, ਸੈਟਅਪ ਦੇ ਨਾਲ ਆਪਾਂ ਤੁਹਾਨੂੰ ਜੋ ਮਾਰਕੀਟ ਦੀ ਵੈਲਿਊ 8-9,000 ਰੁਪਏ ਦਾ ਡਰੈਸਿੰਗ ਟੇਬਲ ਫ੍ਰੀ ਦੇਣ ਜਾ ਰਹੇ ਹਾਂ। ਇਸ ਤਰ੍ਹਾਂ ਅਸੀਂ ਦੱਸਿਆ ਸੀ ਕਿ ਤੁਹਾਡੇ ਲਈ ਆਪਾਂ ਅਲਮਾਰੀਆਂ ਦੀ ਵੱਡੀ ਆਫਰ ਲੈ ਕੇ ਆ ਰਹੇ ਹਾਂ ਤੇ ਵੱਡੀ ਆਫਰ ਦੇ ਵਿੱਚ ਪੰਜ ਪੱਲਾ ਅਲਮਾਰੀ, ਪੰਜ ਪੱਲਾ ਅਲਮਾਰੀ ਦੇ ਵਿੱਚ ਆਪਾਂ ਜੇ ਮਾਰਕੀਟ ਦਾ ਪ੍ਰਾਈਸ ਹੈ ਤਾਂ 16,000 ਰੁਪਇਆ ਹੈ, ਸਾਡੇ ਕੋਲ ਤੁਹਾਨੂੰ ਮਿਲਣ ਜਾ ਰਹੀ ਹੈ ਸਿਰਫ ਔਰ ਸਿਰਫ 7800 ਰੁਪਏ ਦੀ। ਚਾਦਰ ਚੈੱਕ ਕਰ ਸਕਦੇ ਆ ਕੇ। ਇਸ ਆਫਰ ਲਈ ਤੁਹਾਨੂੰ ਆਣਾ ਕਿੱਥੇ ਹੈ? ਸ਼੍ਰੀ ਖਰੋੜਗੜ੍ਹ ਸਾਹਿਬ ਰੋਡ, ਕਾਲੇਵਾਲ ਬੀਤ, ਰਾਣਾ ਇਲੈਕਟ੍ਰੋਨਿਕ। ਰਾਣਾ ਇਲੈਕਟ੍ਰੋਨਿਕ ਜਾ ਕੇ ਵਿਜ਼ਿਟ ਕਰੋ। Thank.